ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ਡ Crime ਤੇ ਡਰੱਗਸ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ Commissionerate Police Amritsar ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨੋਟੋਰੀਅਸ ਕ੍ਰਿਮੀਨਲ ਨੇ, ਕਾਫੀ ਗੈਂਗ ਬਸਟ ਕੀਤੇ ਗਏ ਨੇ। ਉਸ ਤੋਂ ਇਲਾਵਾ ਆਰਮਸ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਤਹਿਤ ਜਿਹੜਾ ਸ਼ਿਵਮ ਏਲੀਅਸ ਬਬਲੂ, ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ, ਫੜਿਆ ਗਿਆ ਸੀ। ਇਹਨਾਂ ਦੇ ਗੈਂਗ ਤੋਂ 6 ਬੰਦੇ, 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ, ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ। ਤੇ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ, ਇਹਦੇ ਪੁੱਛਗਿੱਛ ਬੜੀ ਸਸਟੇਨ ਚੱਲੀ, ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਇਹ ਨੋਟੋਰੀਅਸ ਕ੍ਰਿਮੀਨਲ ਹੈ। ਤੇ ਉਹਦੀ ਪੁੱਛਗਿੱਛ 'ਚ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ, ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛੁਪਾਇਆ ਹੋਇਆ। ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਿਟੀ ਕੰਪਲੀਟ ਕੀਤੀ ਗਈ, ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ, ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਾਂਸਟੇਬਲ ਹੈ, ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ, ਤੋਂ ਪ੍ਰਭਜੋਤ ਇਹਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ ਗੁੱਥਾ ਹੋ ਗਿਆ ਆਪਸ 'ਚ। ਤੇ ਇੰਨੇ ਦੇ ਵਿੱਚ ਉਹ ਖਿੱਚ ਰਿਹਾ ਸੀ ਇਹਨੂੰ, ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ। ਤੇ ਕੇਵਲ ਕ੍ਰਿਸ਼ਨ ਏਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜੇ, ਉਹਨੇ ਆਪਣੇ 9 mm ਪਿਸਟਲ ਜਿਹੜਾ ਸਰਕਾਰੀ, ਉਹ ਚੋਂ ਰਾਉਂਡ ਚਲਾਇਆ, ਜੋ ਕਿ ਇਹਦੇ ਲੱਤ ਤੇ ਲੱਗੀ ਔਰ ਉਹਨਾਂ ਜ਼ਖਮੀ ਹੋ ਗਿਆ। ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ, ਜਿਹਨੇ ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ, ਔਰ ਜਿਹੜਾ ਇੰਦੌਰ ਤੇ ਹੋਰ ਅਲੱਗ-ਅਲੱਗ ਛੇਹਰਟਾ, ਸਦਰ Amritsar ਦੇ ਵਿੱਚ ਇਹਦੇ ਆਰਮਜ਼ ਐਕਟ ਦੇ ਪੁਰਾਣੇ ਮੁਕੱਦਮੇ ਦਰਜ ਨੇ। ਇਹ ਆਪਣਾ ਗੈਂਗ ਬਣਾ ਕੇ ਹੁਣ ਇਹ ਸੁਪਰਮੇਸੀ ਕਾਇਮ ਕਰਨਾ ਚਾਹੁੰਦਾ ਸੀ। ਸੋ ਇਹ ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ। 6 ਪਿਸਟਲ ਜੇ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਣੇ, that means fire power ਵੀ ਇਹਨਾਂ ਕੋਲ ਕਾਫੀ ਸੀਗੀ। ਸੋ ਮੈਂ ਇਹਦੇ ਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ਡ Crime ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਜੰਗ ਹੈ, ਉਹ ਇਦਾਂ ਹੀ ਜਾਰੀ ਰਹੇਗੀ। ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ, ਜਿਸ ਡੀਸੀਪੀ ਰਵਿੰਦਰਪਾਲ ਜੀ, ਸਾਡੇ ਏਡੀਸੀਪੀ ਜਗਵਿੰਦਰ ਜੀ, ਏਸੀਪੀ ਹਰਮਿੰਦਰ ਜੀ ਔਰ ਇੰਸਪੈਕਟਰ ਮੋਲਕ ਤੇ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫੀਸਰਸ ਇੰਨੀ ਮਿਹਨਤ ਕਰ ਰਹੇ।